ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ POWEROFSOCIALUNITY। ਦੀਵਾਲੀ ਦਾ ਸੀਜ਼ਨ ਹੈ ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਟੀਵੀ ਸਕਰੀਨ ਦੇ ਉੱਪਰ ਦੀਵਾਲੀ ਦੇ ਇਸ ਖੂਬਸੂਰਤ ਸੀਜ਼ਨ ਦੇ ਵਿੱਚ ਜ਼ਿਆਦਾ ਕਰਕੇ ਜੇ ਆਪਾਂ ਗੱਲ ਕਰੀਏ ਤਾਂ ਦੀਵੇ ਜਿਹੜੇ ਨੇ ਇਹ ਅਕਸਰ ਆਪਾਂ ਨੂੰ ਬਾਜ਼ਾਰਾਂ ਵਿੱਚ ਜਿਹੜੇ ਵਿਕਦੇ ਨਜ਼ਰ ਆ ਰਹੇ ਨੇ ਔਰ ਆਪਾਂ ਦੀਵੇ ਖਰੀਦਦੇ ਵੀ ਹੁੰਦੇ ਆ। ਦੱਸਿਆ ਜਾ ਰਿਹਾ ਕਿ ਦੀਵਾਲੀ ਦੇ ਉੱਪਰ ਸਰੋਂ ਦਾ ਤੇਲ ਬਾਲਣਾ ਬੜਾ ਅਹਿਮ ਹੁੰਦਾ ਹੈ ਔਰ ਇਸ ਦਿਨ ਦੀਵਾਲੀ ਤੇ ਤੁਸੀਂ ਦੇਖੋ ਘਰਾਂ ਦੇ ਵਿੱਚ, ਘਰਾਂ ਦੇ ਬਾਹਰ ਔਰ ਥਾਲੀਆਂ ਦੇ ਵਿੱਚ ਸਜਾ ਸਜਾ ਕੇ ਆਪਾਂ ਦੀਵੇ ਜਿਹੜੇ ਹੈ ਇਹ ਲੈ ਕੇ ਜਾਂਦੇ ਆ। ਔਰ ਇਸ ਦੀਵਿਆਂ ਨੂੰ ਸਜਾਉਣ ਤੋਂ ਪਹਿਲਾਂ ਬਕਾਇਦਾ ਤੌਰ ਤੇ ਇਹਨਾਂ ਨੂੰ ਪਾਣੀ ਵਿੱਚ ਭਿਉਂ ਕੇ ਰੱਖਿਆ ਜਾਂਦਾ ਹੈ ਔਰ ਪਾਣੀ ਵਿੱਚ ਭਿਉਂ ਕੇ ਰੱਖਣ ਤੋਂ ਬਾਅਦ ਇਹਨਾਂ ਦੀਵਿਆਂ ਨੂੰ ਪਾਣੀ ਚੋਂ ਕੱਢ ਕੇ ਫਿਰ ਬੱਤੀਆਂ ਵੱਟੀਆਂ ਜਾਂਦੀਆਂ ਨੇ, ਤੇਲ ਪਾਇਆ ਜਾਂਦਾ ਹੈ ਔਰ ਉਹ ਤੇਲ ਬੜੀ ਬੜੀ ਸਾਵਧਾਨੀ ਦੇ ਨਾਲ ਆਪਾਂ ਆਪਣੇ ਬਨੇਰਿਆਂ ਦੇ ਉੱਪਰ ਰੱਖਦੇ ਹਾਂ, ਘਰਾਂ ਦੇ ਬਾਹਰ ਗੇਟ ਦੇ ਉੱਪਰ ਰੱਖਦੇ ਹਾਂ। ਔਰ ਕਈ ਵਾਰ ਇਹ ਦੀਵੇ ਜਗਾ ਕੇ ਆਪਾਂ ਮਤਲਬ ਆਪਣੇ ਬਜ਼ੁਰਗਾਂ ਦੇ ਉਸ ਜਗ੍ਹਾ ਵੀ ਜਾਂਦੇ ਆ ਜਿਸ ਜਗ੍ਹਾ ਉਹਨਾਂ ਦਾ ਸੰਸਕਾਰ ਕੀਤਾ ਹੁੰਦਾ, ਕਬਰਾਂ ਦੇ ਵਿੱਚ ਵੀ ਜਾ ਕੇ ਬਜ਼ੁਰਗਾਂ ਦੇ ਨਾਮ ਦੇ ਦੀਵੇ ਜਲਾਉਂਦੇ ਆ। ਸੋ ਕਿਤੇ ਨਾ ਕਿਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਇੱਕ ਇਤਿਹਾਸ ਦੇ ਨਾਲ ਜੁੜੀਆਂ ਹੋਈਆਂ ਨੇ। ਇਹ ਇਤਿਹਾਸ ਕਿੰਨਾ ਕੁ ਮਤਲਬ ਸੱਚ ਹੈ, ਕਿੰਨਾ ਕੁ ਇਸ ਨੂੰ ਇਤਿਹਾਸ ਦੇ ਤੌਰ ਤੇ ਲਾਇਆ ਗਿਆ, ਲੇਕਿਨ ਬਜ਼ੁਰਗਾਂ ਦੀ ਇੱਜ਼ਤ ਕਰਨਾ ਉਹ ਕਿਸੇ ਤਰ੍ਹਾਂ ਵੀ ਆਪਾਂ ਕਰੀਏ ਉਹ ਬਹੁਤ ਅਹਿਮ ਹੈ। ਬਾਕੀ ਦੋਸਤੋ ਖਾਣਾ ਪੀਣਾ ਤਾਂ ਸਾਰਾ ਮੁਕੱਦਰ ਦਾ ਹੁੰਦਾ ਹੈ। ਇਹ ਦੇਖੋ ਰੰਗ ਬਰੰਗੇ ਦੀਵੇ ਨੇ, ਇਹਨਾਂ ਨੂੰ ਰੰਗ ਵੀ ਕੀਤਾ ਹੋਇਆ ਹੈ, ਬਿਨਾਂ ਰੰਗ ਤੋਂ ਵੀ ਨੇ। ਇਸੇ ਤਰ੍ਹਾਂ ਹੀ ਇਹ ਹੈ ਕੁਛ ਇੱਕ ਚਾਰ ਮੁਖੇ ਦੀਵੇ ਨੇ ਜਿਨ੍ਹਾਂ ਨੂੰ ਰੰਗ ਕੀਤਾ ਹੈ। ਇਹ ਕੀ ਚੀਜ਼ ਹੈ ਜੀ?
ਇਹ ਹਟੜੀ ਹੈ।
ਇਹ ਹਟੜੀ, ਇਹ ਕਾਹਦੇ ਵਾਸਤੇ ਹੁੰਦੀ ਬੇਟੇ?
ਇਹ 'ਚ ਵੀ ਦੀਵਾ ਲਾਇਆ ਜਾਂਦਾ ਹੈਗਾ।
ਅੱਛਾ, ਦੀਵਾ।
ਹਾਂ।
ਪੂਜਾ ਕੀਤੀ ਜਾਂਦੀ।
ਕੀ ਕੀਤੀ ਜਾਂਦੀ ਹੈ?
ਪੂਜਾ।
ਪੂਜਾ ਕੀਤੀ ਜਾਂਦੀ ਹੈ। ਕਰਦੇ ਹੁੰਦੇ ਤੁਸੀਂ?
ਹਾਂਜੀ।
ਕਰਦੇ ਹੁੰਦੇ ਆ?
ਹਾਂ ਜੀ, ਹਾਂ।
ਅੱਛਾ, ਇਹ ਮਤਲਬ ਇਹ ਕਿੱਥੋਂ ਤੁਸੀਂ ਆਪ ਸਮਾਨ ਤਿਆਰ ਕੀਤਾ ਜਾਂ ਕੀਤਾ ਕਰਾਇਆ ਲਿਆਂਦਾ?
ਆਪ ਤਿਆਰ ਕੀਤਾ ਜੀ। ਉਹ ਵੱਡੀ ਹੈ, ਇਹ ਛੋਟੀ ਆ।
ਅੱਛਾ ਜੀ, ਕੀ ਕੀ ਪ੍ਰਾਈਸ ਹੈ ਇਹਨਾਂ ਦੀ?
ਇਹਦਾ 100 ਰੁਪਏ ਹੈ ਜੀ, ਉਹਦਾ 200 ਹੈ ਜੀ।
ਇਹਦਾ 100 ਰੁਪਈਆ ਹੈ?
ਹਾਂ ਜੀ, ਉਹਦਾ ਹਾਂ ਜੀ, ਵੱਡੀ ਹੈ।
ਉਹਦਾ 200 ਰੁਪਈਆ। ਤੇ ਇਹ ਵਾਲੇ ਦੀਵਿਆਂ ਦੀ ਕੀ ਪ੍ਰਾਈਸ ਹੈ?
ਇਹਨਾਂ ਦਾ 20 ਰੁਪਏ ਜੀ, ਆ 10 ਰੁਪਏ ਵਾਲਾ ਇੱਕ ਹੈ ਜੀ।
ਅੱਛਾ।
ਹਾਂ।
ਤੇ ਆ ਕੀ ਚੀਜ਼ ਆ?
ਆਹ ਜੀ ਕੁੱਜੀ ਹੈ ਜੀ।
ਕੁੱਜੀ, ਇਹ ਕਾਹਦੇ ਵਾਸਤੇ ਹੁੰਦੀ ਬੇਟੇ?
ਮੈਨੂੰ ਪਤਾ ਨਹੀਂ ਯਾਰ।
ਇਹਦਾ ਪਤਾ ਨਹੀਂ ਹੈ। ਅੱਛਾ, ਇਹ ਦੀਵੇ ਤੇ ਦੀਵਿਆਂ 'ਚ ਕਿੰਨਾ ਕੁ ਅੰਤਰ ਹੈ ਰੇਟ 'ਚ?
ਆ 20 ਰੁਪਏ ਦਰਜਨ ਆ ਜੀ ਤੇ ਆ 30 ਰੁਪਏ ਦਰਜਨ ਆ।
ਇਹ 30 ਰੁਪਏ ਦਰਜਨ ਹੈ?
ਹਾਂ ਜੀ, ਤੇ ਆਹ 20 ਰੁਪਏ।
ਇਹਨਾਂ ਨੂੰ ਤੁਸੀਂ ਰੰਗ ਆਪ ਲਾਇਆ ਹੋਇਆ?
ਹਾਂ ਜੀ।
ਜੀ। ਸੋ ਦੋਸਤੋ ਇਹ ਬੱਚੇ ਨੇ ਦੇਖੋ ਪੜ੍ਹਦੇ ਵੀ ਨੇ ਔਰ ਨਾਲ ਨਾਲ ਆਪਣੇ ਪਿਤਾ ਦਾ ਹੱਥ ਵੀ ਵਟਾਉਂਦੇ ਨੇ। ਸੋ ਇਸ ਕਰਕੇ ਕਿਤੇ ਨਾ ਕਿਤੇ ਦੁਕਾਨਾਂ ਦੀ ਤਿਆਰੀ ਵੀ ਹੋ ਰਹੀ ਹੈ। ਦੇਖੋ ਬਾਈ ਕਿੰਨੀ ਸ਼ਿੱਦਤ ਦੇ ਨਾਲ ਇਸ ਜਗ੍ਹਾ ਦੁਕਾਨ ਦੀ ਤਿਆਰੀ ਕੀਤੀ ਜਾ ਰਹੀ ਹੈ। ਇੱਥੇ ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈ ਇਹ ਇੱਥੇ ਦੁਕਾਨਾਂ ਲੱਗਣਗੀਆਂ ਔਰ ਇਹ ਮਠਿਆਈਆਂ ਤਿਆਰ ਹੋ ਰਹੀਆਂ ਨੇ। ਦੇਖੋ ਇਹ ਮਠਿਆਈਆਂ ਤਿਆਰ ਕੀਤੀਆਂ ਜਾ ਰਹੀਆਂ ਨੇ, ਸਮੋਸੇ ਤਿਆਰ ਕੀਤੇ ਜਾ ਰਹੇ ਨੇ ਔਰ ਇਹ ਸ਼ੀਸ਼ਿਆਂ ਵਿੱਚ ਸਜੀਆਂ ਰੰਗ ਬਰੰਗੀਆਂ ਮਠਿਆਈਆਂ, ਜਿਸ ਦਾ ਆਪਾਂ ਅਕਸਰ ਮੈਂ ਸਵੇਰੇ ਵੀ ਇਸ ਗੱਲ ਦਾ ਜ਼ਿਕਰ ਕੀਤਾ ਸੀਗਾ ਕਿ ਇਹ ਉਹ ਮਠਿਆਈਆਂ ਨੇ ਜਿਹੜੀਆਂ ਦੀਵਾਲੀ ਦੇ ਦਿਨਾਂ ਦੇ ਵਿੱਚ ਆਪ ਸਭ ਦੇ ਪਰਿਵਾਰ ਤੱਕ ਪਹੁੰਚਣਗੀਆਂ। ਸੋ ਆਪਾਂ ਕਿਸ ਤਰ੍ਹਾਂ ਪਰਖ ਕਰਨੀ ਹੈ, ਇਹ ਮੇਰੇ ਤੋਂ ਵੱਧ ਤੁਸੀਂ ਜਾਣਦੇ ਹੋ। ਆਪਾਂ ਬਾਰਨ ਦੇ ਅੱਡੇ ਤੇ ਇਸ ਵਕਤ ਖੜੇ ਹੋ। ਇਹ ਬਾਰਨ ਦੀਆਂ ਅੱਡੇ ਦੀਆਂ ਤਸਵੀਰਾਂ ਨੇ ਔਰ ਹੌਲੀ ਹੌਲੀ ਇਹ ਦੁਕਾਨਾਂ ਦਾ ਜਿਹੜਾ ਮਤਲਬ ਜਨੂਨ ਹੈ, ਇਹ ਦੇਖੋ, ਇਹ ਲੜੀਆਂ ਜਿਹੜੀਆਂ ਰਾਤ ਨੂੰ ਬਹੁਤ ਖੂਬਸੂਰਤ ਲੱਗਦੀਆਂ ਨੇ, ਇਹ ਲੜੀਆਂ ਦੀਆਂ ਦੁਕਾਨਾਂ ਸਜੀਆਂ ਹੋਈਆਂ ਨੇ। ਬਾਈ, ਕਿੰਨੇ ਦੀ ਲੜੀ ਮਿਲਦੀ ਹੈ ਇੱਕ? 50 ਰੁਪਏ ਦੀ। ਕਿਹੜੀ ਲੜੀ ਹੈ, ਦਿਖਾਓ।
ਹਾਂਜੀ, ਮਲਟੀ ਕਲਰ ਚ ਵੀ ਹੈ ਜੀ, ਸਿੰਗਲ ਰੰਗ ਵੀ ਹੈ ਜੀ।
ਅੱਛਾ ਜੀ, ਇਹ ਕਿੰਨੇ?
ਆਹੀ 50 ਰੁਪਏ ਜੀ।
ਇਹ 50 ਰੁਪਏ ਦੀ ਹੈ?
ਹਾਂਜੀ, 10 ਮੀਟਰ ਹੈ ਜੀ।
ਇਹ 10 ਮੀਟਰ ਹੈ।
ਹਾਂਜੀ।
ਅੱਛਾ ਜੀ,
ਇੱਕ ਮਲਟੀ ਕਲਰ ਜਾਂਦੀ ਹੈ ਆਪਣੀ 70 ਰੁਪਏ ਦੀ ਜੀ।
ਅੱਛਾ ਜੀ, ਇਹ ਚਾਈਨੀ ਨੇ ਸਾਰੀਆਂ?
ਮਲਟੀ ਰੰਗ ਚੱਲੇ। ਹਾਂ, ਚਾਈਨੀਜ਼ ਹੀ ਆਉਂਦਾ ਜੀ ਮਾਲ।
ਚਾਈਨੀ ਨੇ ਸਾਰੀਆਂ। ਕਿਸ ਤਰ੍ਹਾਂ ਦਾ ਰਿਸਪੌਂਸ ਹੈ ਇਹਨਾਂ ਦਿਨਾਂ ਵਿੱਚ ਦੀਵਾਲੀ ਦਾ ਵੀਰ ਜੀ?
ਬਹੁਤ ਵਧੀਆ ਰਿਸਪੌਂਸ ਹੈ ਜੀ ਕੋਲ।
Very good, very good.
ਥੋੜਾ ਜਿਹਾ ਮਤਲਬ ਉਤਾਰ ਚੜਾਅ ਚੱਲਦਾ ਰਹਿੰਦਾ, ਪਰ ਬਿਜ਼ਨਸ ਐਨ ਓਕੇ ਹੈ, ਕੋਈ ਦਿੱਕਤ ਨਹੀਂ ਹੈ।
ਅੱਛਾ, ਇਸ ਤੋਂ ਵੱਡੀ ਲੜੀ ਕਿੰਨੇ ਦੀ ਹੈ ਜਿਹੜੀ ਇਸ ਤੋਂ ਵੱਡੀ ਹੈ?
200 ਕਰੋੜ ਦੀ ਰੇਂਜ ਹੈ ਜੀ।
ਅੱਛਾ, ਕਿਹੜੀ, ਉਹ ਕਿੰਨੇ ਮੀਟਰ ਹੈ?
150 ਫੁੱਟ ਜੀ।
ਉਹ 150 ਫੁੱਟ ਦੀ ਹੈ।
ਹਾਂਜੀ।
ਅੱਛਾ, ਕਿੱਥੋਂ ਕੁ ਤੱਕ ਛੱਡ ਦਿੰਦੇ ਹੁੰਦੇ ਆ ਜੇ ਗਾਹਕ ਤੋਂ ਮੰਗੀਏ ਤਾਂ ਆਪਾਂ?
ਗਾਹਕ ਲਾਸਟ ਦੀ ਜਿਹੜੀ ਇਹ ਵਾਲੀ ਹੈਗੀ ਹੈ 30 ਰੁਪਏ ਵੀ ਚਲੀ ਜਾਂਦੀ ਹੈ ਕਈ ਵਾਰ, ਤੇ ਜਿਹੜੀ ਦੂਜੀ ਹੁੰਦੀ ਹੈ ਉਹ 50 ਵੀ ਚਲੀ ਜਾਂਦੀ ਹੈ, ਇਹ 150 ਵੀ ਚਲੀ ਜਾਂਦੀ ਹੈ।
ਹਾਂ, ਚੱਲੀ ਜਾਂਦੀ ਹੈ, ਚੱਲੀ ਜਾਂਦੀ ਹੈ।
ਜਿਸ ਤਰ੍ਹਾਂ ਲੱਗਦਾ ਉਵੇਂ ਲਗਾ ਦਿੰਦੇ ਸਿਸਟਮ।
ਲਾ ਦੇ। ਨਹੀਂ ਨਹੀਂ, ਗੱਲ ਇਦਾਂ ਹੈ ਕਿ ਇਹ ਫਿਰ ਜੇ ਰੱਖੂਗੇ ਤਾਂ ਫਿਰ ਨੁਕਸਾਨ ਹੀ ਹੈ।
ਹਾਂਜੀ ਹਾਂ।
ਕੱਢ ਦਿਓ ਕਿਸੇ ਤਰ੍ਹਾਂ, ਕਿਸੇ ਤਰ੍ਹਾਂ ਕੱਢ ਦਿਓ, ਮੰਨੀ ਜਾਈਦੀ ਹੈ।
ਦੀਵਾਲੀ ਵਧੀਆ ਮੰਨਣੀ ਚਾਹੀਦੀ ਹੈ। ਜੇ ਬੰਦਾ ਖੁਸ਼ ਹੈ ਤਾਂ ਸਾਰੇ ਖੁਸ਼ ਹੈ, ਜੇ ਕੋਈ ਖੁਸ਼ ਨਹੀਂ ਹੈ ਤਾਂ ਫਿਰ ਫਾਇਦਾ ਕੀ ਸੀ ਦੀਵਾਲੀ ਦਾ?
ਬਿਲਕੁਲ ਬਿਲਕੁਲ ਬਿਲਕੁਲ। ਮਹਿੰਗਾਈ ਦੇ ਵਿੱਚ ਵੀਰ ਜੀ ਥੋੜਾ ਜਿਹਾ ਨਾ ਲੋਕਾਂ ਦੀ ਜੇਬ ਦੇ ਉੱਪਰ ਕਾਫੀ ਜ਼ਿਆਦਾ ਬੋਝ ਪੈ ਰਿਹਾ।
ਹਾਂਜੀ।
ਮਹਿੰਗਾਈ ਦੇ ਨਾਲ ਤੁਸੀਂ ਵੀ ਜੂਝ ਰਹੇ ਹੋ, ਅਸੀਂ ਵੀ ਜੂਝ ਰਹੇ ਹਾਂ, ਮਤਲਬ ਸਾਰੇ ਜੂਝ ਰਹੇ ਆ।
ਹਾਂਜੀ ਹਾਂ, ਸਾਰੇ। ਹਾਂਜੀ ਹਾਂ।
ਮੇਰੀ ਬਹੁਤ ਸੋਹਣੀ ਗੱਲ ਕੀਤੀ ਤੁਸੀਂ, ਸਾਰੇ ਇਸ ਤੋਂ ਕਿਵੇਂ ਛੁਟਕਾਰਾ ਪਾਇਆ ਜਾ ਸਕਦਾ, ਖਾਸ ਕਰਕੇ ਤਿਉਹਾਰ ਦੇ ਦਿਨਾਂ ਦੇ ਵਿੱਚ?
ਹਾਂਜੀ, ਦੇਖੋ ਜੀ, ਦੁਕਾਨਦਾਰ ਦਾ ਫਰਜ਼ ਬਣਦਾ ਆਪਣੇ ਥੋੜੀ ਬਚਤ ਰੱਖ ਲਓ ਤੇ ਆਪਣਾ ਥੋੜਾ ਜਿਹਾ ਮਾਰਜਨ ਰੱਖ ਕੇ ਆਪਾਂ ਗਾਹਕ ਨੂੰ ਖੁਸ਼ ਰੱਖੀਏ।
ਹਾਏ, ਸਮਾਨ ਕੱਢੀਏ, ਖੁਸ਼ ਜੀ।
ਜਿੰਨਾ ਗਾਹਕ ਖੁਸ਼ ਰਹੂਗਾ ਓਨਾ ਆਪਣਾ ਕਸਟਮਰ ਬੇਸ ਵਧਣਾ ਹੀ ਹੈ।
ਹਾਂ, ਵਾਹ ਜੀ ਵਾਹ, ਬਹੁਤ ਵਧੀਆ
ਆਉਣ ਵਾਲੇ ਟਾਈਮ 'ਚ ਅੱਜ ਆਪਾਂ 10 ਰੁਪਏ ਕਮਾ ਰਹੇ ਹਾਂ, ਆਉਣ ਵਾਲੇ ਟਾਈਮ 'ਚ ਕੀ ਪਤਾ ਆਪਾਂ ਕਿੰਨਾ ਪੈਸਾ ਕਮਾ ਲਈਏ।
ਜੀ। ਕਮਾ ਲਈਏ, ਵਿਸ਼ਵਾਸ ਬਣਾਉਣਾ ਬਹੁਤ।
ਤੇ ਵਿਸ਼ਵਾਸ, ਜੇ ਗਾਹਕ ਦਾ ਵਿਸ਼ਵਾਸ ਬਣ ਗਿਆ ਤਾਂ ਪੈਸਾ ਤਾਂ ਆਪਣੇ ਹੱਥ ਦੀ ਮੈਲ ਹੈ, ਕਦੇ ਵੀ ਕਮਾ ਸਕਦੇ।
ਹਾਂ, ਬਹੁਤ ਅੱਛੀ ਗੱਲ। ਕੀ ਨਾਮ ਕੀ ਹੈ ਵੀਰ ਜੀ ਤੁਹਾਡਾ?
ਮੇਰਾ ਵਿਕਾਸ ਨਾਮ ਹੈ ਜੀ।
ਵਿਕਾਸ। ਵਿਕਾਸ ਨੇ ਬਹੁਤ ਸੋਹਣੀਆਂ ਗੱਲਾਂ ਕੀਤੀਆਂ ਮੇਰੇ ਵੀਰ ਨੇ। ਲੜੀਆਂ ਦੀ ਵੀ ਇਹਨਾਂ ਨੇ ਸੱਚੀ ਗੱਲ ਕੀਤੀ ਹੈ ਕਿ ਜੇ ਇਹ ਰੱਖ ਲਈਆਂ, ਹੁਣ ਦੀਵਾਲੀ ਤੋਂ ਬਾਅਦ ਕਿਸੇ ਨੇ ਕੀ ਕਰਨੀਆਂ ਲੜੀਆਂ, ਦੱਸੋ ਮੈਨੂੰ। ਜਿਸ ਭਾਅ ਆਈਆਂ, ਕਈ ਵਾਰੀ ਇਹਨਾਂ ਨੂੰ ਉਸੇ ਭਾਅ ਹੀ ਕੱਢਣੀਆਂ ਪੈਂਦੀਆਂ ਵੀ ਚੱਕ ਦਿਓ ਫੱਟੇ ਯਾਰ, ਹੁਣ ਕੀ ਕੀਤਾ ਜਾਵੇ। ਸੋ ਵਿਕਾਸ ਜੀ, ਬਹੁਤ ਚੰਗਾ।
ਮੇਰਾ ਮੇਨ ਮਕਸਦ ਇਹ ਹੈ ਵੀ ਹਰ ਇੱਕ ਗਰੀਬ ਦੀ ਦੀਵਾਲੀ ਬਹੁਤ ਅੱਛੀ ਬਣਨੀ ਚਾਹੀਦੀ ਹੈ।
ਆਏ ਆਏ,
ਜੇ ਪਰਮਾਤਮਾ ਮੈਨੂੰ ਵਧੀਆ ਕੁਝ ਦੇ ਦਿੰਦਾ ਉਹਦਾ, ਤਾਂ ਮੈਂ ਬਹੁਤ ਕੁਝ ਕਰ ਦਿੰਦਾ ਆਪਣੇ ਦੇਸ਼ ਲਈ।
ਹਾਂ, ਇਹਦਾ ਮਤਲਬ ਗਰੀਬ ਦੀ ਦੀਵਾਲੀ ਜਿਹੜੀ ਹੈ, ਇਹ ਵੀਰ ਨੇ ਦਿਲ ਦੀਆਂ ਗੱਲਾਂ ਕੀਤੀਆਂ ਨੇ ਕਿ ਦੀਵਾਲੀ ਮਨਾਉਣਾ ਹਰ ਇੱਕ ਦਾ ਸ਼ੌਕ ਹੈ ਔਰ ਅਮੀਰ ਠੀਕ ਹੈ, ਅਮੀਰ ਆਪਣੇ ਹਿਸਾਬ ਨਾਲ ਮਨਾਉਂਦੇ ਆ, ਜਿਹੜੇ ਆਪਣੇ ਵਰਗੇ ਮੀਡੀਅਮ ਲੋਕ ਹੈ ਉਹ ਵੀ ਦੀਵਾਲੀ ਦੇ ਨਾਲ ਜੁੜਨ।
ਬਹੁਤ ਅੱਛੀ ਹੋਣੀ ਚਾਹੀਦੀ ਹੈ।
ਇਸ ਵੀਰ ਨੇ ਬਹੁਤ ਵਧੀਆ ਗੱਲ ਕੀਤੀ ਹੈ, ਮੈਨੂੰ ਬੜੀ ਵਧੀਆ ਲੱਗੀ। Thank you very much sir, ਮਿਹਰਬਾਨੀ।
ਹੋਰ ਚਾਹ ਠੰਡਾ ਹੀ।
ਸੋ ਦੋਸਤੋ, ਇਹ ਮਠਿਆਈ ਦੀ ਦੁਕਾਨ ਆ ਗਈ ਹੈ। ਤੁਸੀਂ ਦੇਖੋ ਕਿ ਸਮੋਸੇ ਲੱਗੇ ਹੋਏ ਨੇ, ਮਠਿਆਈ ਬਣੀ ਹੋਈ ਹੈ।
ਔਰ ਬੜੀ ਸ਼ਿੱਦਤ ਦੇ ਨਾਲ ਇਹ ਵੀਰ ਜਿਹੜਾ ਨਾ ਇਹ ਚੀਜ਼ ਨਾਲ ਜੁੜਿਆ ਹੋਇਆ। ਗੁਲਾਬ ਜਾਮਣਾ ਤੋਲੀਆਂ ਜਾ ਰਹੀਆਂ ਨੇ, ਦੇਖੋ। ਸੋ ਟੀਵੀ ਸਕਰੀਨ ਦੇ ਉੱਪਰ ਤੁਸੀਂ ਇਹ ਸਾਰੇ ਨਜ਼ਾਰੇ ਦੇਖ ਰਹੇ ਹੋ। ਤੇ ਦੋਸਤੋ, ਇਸੇ ਤਰ੍ਹਾਂ ਹੀ ਬਹੁਤ ਹੀ ਖੂਬਸੂਰਤ ਲੜੀਆਂ ਜਿਹੜੀਆਂ, ਉਹ ਵੀ ਮੈਂ ਤੁਹਾਨੂੰ ਅੱਗੇ ਦਿਖਾਉਣਾ ਚਾਹੁੰਦਾ। ਆਓ ਚੱਲਦੇ ਹਾਂ ਬਾਜ਼ਾਰ ਦੇ ਅਗਲੇ ਪੜਾਅ ਦੇ ਵਿੱਚ।